ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਿ ਪੰਜਾਬੀ ਮਸ਼ਹੂਰ ਸਿੰਗਰ ਜੈ ਰੰਧਾਵੇ ਨੇ ਲਾਈਵ ਹੋ ਕੇ ਦੱਸਿਆ ਕਿ ਮੈਂ ਹੁਣ ਬਿਲਕੁਲ ਠੀਕ ਹਾਂ, ਤੁਹਾਡੇ ਦੁਆਵਾਂ ਕਰਕੇ, ਤੁਹਾਡੇ ਪਿਆਰ ਕਰਕੇ ਮੈਂ ਬਿਲਕੁਲ ਹੀ ਠੀਕ ਹੋ ਗਿਆ, ਕਿ ਤੁਹਾਡੇ ਹੁਣ ਸਾਹਮਣੇ ਸਹੀ ਸਲਾਮਤ ਖੜਿਆ। ਨਾਲ ਹੀ ਉਹਨਾਂ ਨੇ ਦੱਸਿਆ ਕਿ ਥੋੜ੍ਹੀ ਜਿਹੀ ਸੱਟ ਲੱਗੀ ਹੈ ਹੱਥ ਤੇ, ਥੋੜ੍ਹੀ ਜਿਹੀ ਲੱਗੀ ਹੈ ਮੱਥੇ ਤੇ, ਥੋੜ੍ਹੀ ਜਿਹੀ ਪੈਰ ਤੇ ਲੱਗੀ ਹੋਈ ਹੈ। ਕਿ ਮੈਨੂੰ ਲੋਕਾਂ ਦੇ ਕਮੈਂਟ ਆ ਰਹੇ ਸੀ ਕਿ ਤੈਨੂੰ ਕੀ ਲੋੜ ਪਈ ਹੈ ਇਹ ਕੁਝ ਕਰਨ ਦੀ, ਕਿ ਵਾਹਿਗੁਰੂ ਦੀ ਕਿਰਪਾ ਨਾਲ, ਤੁਹਾਡੇ ਪਿਆਰ ਨਾਲ ਮੈਂ ਸਹੀ ਸਲਾਮਤ ਹਾਂ। ਨਾਲ ਹੀ ਉਹਨਾਂ ਨੇ ਕਿਹਾ ਕਿ ਤੁਹਾਡਾ ਕੋਈ ਕੰਮ ਕਰੇ ਤਾਂ ਤੁਹਾਨੂੰ ਕਿੱਦਾਂ ਲੱਗੇਗਾ, ਕਿ ਐਦਾਂ ਹੀ ਮੈਨੂੰ ਵੀ ਨਹੀਂ ਚੰਗਾ ਲੱਗਦਾ ਮੇਰੀ ਫਿਲਮ ਦੀ ਸ਼ੂਟਿੰਗ ਕੋਈ ਹੋਰ ਕਰੇ। ਤੁਹਾਡੇ ਇਹ ਪਿਆਰ ਨਾਲ ਮੈਂ ਇੱਥੇ ਤੱਕ ਪਹੁੰਚਿਆ, ਤੁਹਾਡੇ ਲਈ ਮੈਂ ਇੰਨਾ ਕੁਝ ਵੀ ਨਹੀਂ ਕਰ ਸਕਦਾ, ਇਸੇ ਲਈ ਹੀ ਮੈਂ ਆਪਣਾ ਕੰਮ ਆਪ ਕਰਦਾ। ਕਿ ਸਾਨੂੰ ਆਪਦਾ ਕੰਮ ਆਪ ਕਰਨਾ ਸਾਡੇ ਗੁਰੂਆਂ ਨੇ ਹੀ ਸਿਖਾਇਆ ਹੋਇਆ। ਕਿ ਹਾਲੇ ਮੈਨੂੰ ਚੰਗਾ ਨਹੀਂ ਲੱਗਦਾ ਕਿ ਮੈਂ ਫਿਲਮ ਦੀ ਸ਼ੂਟਿੰਗ ਕਿਸੇ ਹੋਰ ਤੋਂ ਕਰਾਵਾਂ, ਕਿ ਮੈਂ ਚਾਹੁੰਦਾ ਕੋਈ ਫਰਕ ਪਵੇ ਸਿਨੇਮੇ ਵਿੱਚ, ਕਿ ਤੁਹਾਡੇ ਸਾਹਮਣੇ ਮੈਂ ਆਪਣੀਆਂ ਫਿਲਮਾਂ ਆਪ ਲੈ ਕੇ ਆਵਾਂ। ਕਿ ਨਾਲ ਹੀ ਕਿਹਾ ਕਿ ਵਾਹਿਗੁਰੂ ਦਾ ਕੋਈ ਪਤਾ ਨਹੀਂ ਕਦੋਂ ਲੈ ਜੇ। ਜੇ ਤੁਸੀਂ ਵੀ ਸਾਡੇ ਚੈਨਲ ਤੇ ਨਏ ਹੋ ਤਾਂ ਸਾਡੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।